ਜੋਗੀਆਂ ਦੇ 12 ਪੰਥ ਨੇ, ਜਿਨ੍ਹਾਂ 'ਚ ਇੱਕ ਕੁਝ ਹੋਰ ਕਹਿੰਦਾ, ਦੂਜਾ ਕੁਝ ਹੋਰ ਕਹਿੰਦਾ, 12 ਪੰਥ ਨੇ। ਦੁਨੀਆ ਵੱਖ-ਵੱਖ ਸੁਣੀਆਂ ਗਈਆਂ ਨੇ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਹਿਰਦੇ ਦਾ ਭਾਂਡਾ ਅਲੱਗ-ਅਲੱਗ ਹੈ। ਜਿਵੇਂ ਪਾਣੀ ਗਿਲਾਸ ਦੇ 'ਚ ਪਾਇਆ, ਬਾਲਟੀ 'ਚ ਪਾਇਆ, ਕੌਲੀ 'ਚ ਪਾਇਆ, ਤੇ ਭਾਂਡੇ ਦੇ ਆਕਾਰ ਦਾ ਰੂਪ ਧਾਰਨ ਕਰ ਗਿਆ ਪਾਣੀ, ਉਹ ਧੁਨੀ ਮਨੁੱਖ ਦੇ ਹਿਰਦੇ ਦੇ ਆਕਾਰ ਦੇਖ ਕੇ ਵੈਸਾ ਹੀ ਰੂਪ ਬਣਾ ਲੈਂਦੀ। ਜਿਸ ਨੇ ਓਮ ਕਿਹਾ ਉਹਦੇ ਹਿਰਦੇ ਦੀ ਪਹਿਚਾਣ, ਜਿਹਨੇ ਰਾਮ ਕਿਹਾ ਉਹਦੇ ਹਿਰਦੇ ਦੀ ਪਹਿਚਾਣ, ਔਰ ਜਿਹਦੇ ਅੰਦਰੋਂ ਉਹ ਧੁਨ ਜੋ ਸੁਣਾਈ ਦਿੱਤੀ ਹੈ ਉਹ ਓੰਕਾਰ ਰੂਪ ਦੇ ਵਿੱਚ, ਇਹ ਉਹਦੇ ਹਿਰਦੇ ਦੀ ਬਣਦੀ। ਕਲਗੀਧਰ ਪਾਤਸ਼ਾਹ ਕਹਿੰਦੇ ਨੇ ਉਹ ਓੰਕਾਰ ਹੈ। ਉਹ ਓੰਕਾਰ ਆਦ ਕਥਨੀ ਲੰਬਾ ਚੌੜਾ ਖੁਲਾਸਾ ਹੈ। ਗੁਰੂ ਨਾਨਕ ਨੇ ਏਕਾ ਜੋੜ ਦਿੱਤਾ, ਇੱਕ ਹੀ ਧੁਨ ਹੈ, ਦੂਜੀ ਨਹੀਂ ਹੈ, ਇਹ ਹੀ ਹੈ, ਦੂਜੀ ਨਹੀਂ ਹੈ। ਇਸੇ ਵਿੱਚ ਅਨੇਕਾਂ ਸਾਜ਼ ਨੇ, ਇਸੇ ਵਿੱਚ ਹੀ ਅਨੇਕਾਂ ਰਾਗ ਨੇ। ਇਸ ਤੱਕ ਜੋ ਪਹੁੰਚ ਗਿਆ, ਦਰ ਤੱਕ ਪਹੁੰਚ ਗਏ। ਇਸ ਵਾਸਤੇ ਸ਼ਬਦ ਨੂੰ ਦਰ ਕਹਿੰਦੇ ਨੇ। ਸ਼ਬਦ ਗੁਰੂ ਹੈ, ਗੁਰੂ ਨੂੰ ਦੁਆਰਾ ਕਹਿੰਦੇ ਨੇ। ਲਿਵਿੰਗ ਗੁਰੂ, ਜਾਨੀ ਗੁਰੂ, ਸਵਾਸ ਚੱਲਦੇ ਵਨ ਗੁਰੂ, ਉਹਦੇ ਨਾਲ ਕੀ ਆਉਂਦਾ? ਗੁਰੂ ਨਾਨਕ ਨੂੰ ਵੇਖਣ ਵਾਲਿਆਂ ਨੇ ਗੁਰੂ ਨਾਨਕ ਨੂੰ ਪੱਥਰ ਮਾਰੇ, ਪੂਤਨਾ ਬੇਤਾਲਾ ਆਖਿਆ, ਪਰ ਜਿਨ੍ਹਾਂ ਨੇ ਸੁਣਿਆ ਗੁਰੂ ਨਾਨਕ ਨੂੰ, ਉਹ ਤੇ ਗੁਰੂ ਨਾਨਕ ਤੋਂ ਕੁਰਬਾਨ ਗਏ। ਖੇਡ ਤੇ ਸਾਰੀ ਸੁਣਨ ਦੀ ਹੈ। ਜਿਨ੍ਹਾਂ ਨੇ ਸਿਰਫ ਵੇਖਿਆ ਲਮਕਾਵਾ ਨਾ, ਉਹਨਾਂ ਨੇ ਪੰਜਵੇਂ ਗੁਰੂ ਨਾਨਕ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਬੜੇ ਬੜੇ ਅਵਤਾਰਾਂ ਨਾਲ ਕੀ ਹੋਇਆ? ਵੇਖਣ ਨਾਲ ਕੀ ਹੁੰਦਾ ਹੈ? ਤਨ ਜੜ ਹੈ, ਪੰਜ ਤੱਤਾਂ ਦਾ ਪੁਤਲਾ ਹੈ। ਪਰ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਸੁਣਿਆ, ਭਾਈ ਬੰਨੋ, ਭਾਈ ਗੁਰਦਾਸ, ਸਾਈਂ ਮੀਆਂ ਮੀਰ, ਉਹ ਤੇ ਨਿਛਾਵਰ ਗਏ, ਕੁਰਬਾਨ ਗਏ। ਜਿਨ੍ਹਾਂ ਨੇ ਸਿਰਫ ਵੇਖਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਆਖਰੀ ਦਮ ਤੱਕ ਲੜਦੇ ਰਹੇ। ਬਾਈਦਾਰ ਦੇ ਰਾਜੇ ਔਰੰਗਜ਼ੇਬ, ਵਕਤ ਦੀ ਹਕੂਮਤ, ਸ਼ਰੀਕ ਮਸੰਦ, ਸਭ ਲੜਦੇ ਰਹੇ। ਪਰ ਜਿਨ੍ਹਾਂ ਨੇ ਸੁਣਿਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਉਹ ਤੇ ਸਤਿਗੁਰੂ ਤੋਂ ਫਿਦਾ ਗਏ, ਕੁਰਬਾਨ ਗਏ। ਗੁਰੂ ਸੁਣਨ ਦਾ ਵਿਸ਼ਾ ਹੈ। ਪਹਿਲੀ ਯਾਤਰਾ ਧਿਆਨ ਦੀ ਸੁਣ ਕੇ ਹੋਵੇਗੀ। ਇਹ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਖਸਮ ਦੇ ਬੋਲ ਨੇ। ਜਿਹੜਾ ਬੋਲਾਂ ਨੂੰ ਪ੍ਰਗਟ ਕਰ ਦੇਵੇ ਉਹਨੂੰ ਅਵਤਾਰ ਕਹਿੰਦੇ ਨੇ। ਜਿਹੜਾ ਸੁਣ ਲਵੇ, ਸੁਣਾ ਨਹੀਂ ਸਕਦਾ, ਉਹਨੂੰ ਭਗਤ ਕਹਿੰਦੇ ਨੇ। ਤੇ ਭਗਤ ਦੋ ਤਰ੍ਹਾਂ ਦੇ ਨੇ, ਕੁਝ ਸੁਣਾਉਣ ਦੀ ਤੌਫੀਕ ਰੱਖਦੇ ਸਨ, ਨਹੀਂ ਬੋਲੇ।
ਨਹੀਂ ਬੋਲੇ, ਕੁਝ ਸੁਣਾਉਣ ਦੀ ਤੌਫੀਕ ਹੀ ਨਹੀਂ ਰੱਖਦੇ ਸਨ। ਭਾਸ਼ਾ ਨਹੀਂ ਸੀ, ਸ਼ੈਲੀ ਨਹੀਂ ਸੀ, ਕਹਿਣ ਦਾ ਢੰਗ ਨਹੀਂ ਸੀ, ਸੁਣਾਈ ਤੇ ਦਿੰਦਾ ਪਿਆ। ਠਾਕਰ ਹਮਰਾ ਸਦ ਬੋਲੰਤਾ, ਆਵਾਜ਼ ਤੇ ਸਦਾ ਗੂੰਜਦੀ ਪਈ ਏ, ਸੁਣਾਈ ਵੀ ਦੇ ਰਹੀ ਏ, ਸੁਣਾ ਸਕਣ ਸ਼ੈਲੀ ਸ਼ਬਦਾਵਲੀ ਨਹੀਂ ਹੈ। ਇੱਕ ਦੂਜਾ ਤਬਕਾ ਸ਼ੈਲੀ ਸ਼ਬਦਾਵਲੀ ਤੇ ਹੈ ਸੀ, ਫਿਰ ਵੀ ਨਹੀਂ ਸੁਣਾਇਆ, ਜਾਂ ਸੁਣਾਇਆ ਤੇ ਅਧੂਰਾ ਸੁਣਾਇਆ। ਕਿਉਂ? ਇਹਨੂੰ ਸਾਈਂ ਬੁੱਲੇ ਸ਼ਾਹ ਆਪਣੇ ਢੰਗ ਨਾਲ ਬਿਆਨ ਕਰਦਾ ਹੈ, ਕਿਉਂਕਿ ਬਹੁਤ ਸਾਰੇ ਸੂਫੀ ਫਕੀਰ ਮਾਰ ਦਿੱਤੇ ਗਏ ਸਨ। ਸੂਫੀ ਫਕੀਰਾਂ ਨੂੰ ਮੁਗਲ ਬਾਦਸ਼ਾਹ ਨੇ ਬਰਦਾਸ਼ਤ ਨਹੀਂ ਕੀਤਾ ਸੀ, ਫਾਂਸੀ ਤੇ ਚਾੜੇ, ਬੰਦ ਬੰਦ ਕੱਟੇ ਇਹਨਾਂ ਦੇ। ਸ਼ਮਸ ਤਬਰੇਜ਼ ਦੀ ਪੁੱਠੀ ਖੱਲ ਲਾਈ ਮੁਲਤਾਨ ਦੇ ਵਿੱਚ। ਸੂਫੀ ਫਕੀਰ ਕਬੂਲ ਨਹੀਂ ਹੋਏ, ਪ੍ਰਵਾਨ ਨਹੀਂ ਹੋਏ। ਲੰਬੀ ਚੌੜੀ ਗਾਥਾ ਹੈ, ਸਮਾਂ ਹੋਣ ਲੱਗਾ, ਮੈਂ ਸਮਾਪਤੀ ਕਰਾਂ। ਤੋ ਸਾਈਂ ਬੁੱਲੇ ਸ਼ਾਹ ਵੀ ਸੂਫੀ ਸੀ, ਕਹਿੰਦਾ ਇੱਕ ਵਾਜਬ ਸ਼ਰਤ ਅਦਬ ਦੀ ਹੈ, ਹਰ ਹਰ ਵਿੱਚ ਸੂਰਤ ਰੱਬ ਦੀ ਹੈ, ਜੇ ਜ਼ਾਹਿਰ ਕਰਾਂ ਇਸਰਾਰ ਤਾਈਂ, ਸਾਰੇ ਭੁੱਲ ਜਾਵਨ ਤਕਰਾਰ ਤਾਈਂ, ਫਿਰ ਮਾਰਨ ਬੁੱਲੇ ਯਾਰ ਥਾਈਂ ਤੇ ਗੁਪਤੀ ਬਾਤ ਸੁਖੀਂਦੀ ਹੈ। ਜੇ ਮੈਂ ਜੋ ਸੁਣਦਾ ਪਿਆ ਤੇ ਸੁਣਾ ਦਿਆਂ ਤੇ ਬੁੱਲੇ ਸ਼ਾਹ ਦੀ ਖੈਰ ਕੋਈ ਨਹੀਂ, ਨਹੀਂ ਸੁਣਾਉਂਦਾ ਮੈਂ। ਖਸਮ ਦੇ ਬੋਲ ਸੁਣਨ ਵਾਸਤੇ ਵੀ ਕੋਈ ਜਿਗਰਾ ਚਾਹੀਦਾ ਹੈ, ਸੂਝ ਬੂਝ ਚਾਹੀਦੀ ਹੈ। ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਧਿਆਨ ਨਾਲ ਸੁਣ ਲੈਣਾ, ਅੱਗੇ ਨਹੀਂ ਬਸ ਸਮਾਪਤੀ ਕਰਦੇ ਹਾਂ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਆਉਂਦੀ ਹੈ, ਭਾਵੇਂ ਜਵਾਨ ਉਸਦੇ ਸਾਹਮਣੇ ਨੇ, ਭਾਵੇਂ ਜਵਾਨ ਉਸਦਾ ਪਿਓ ਹੋਵੇ, ਉਹਨੂੰ ਕੀ ਪਤਾ ਹੈ ਜਵਾਨੀ ਕੀ ਹੁੰਦੀ ਹੈ, ਜਵਾਨ ਦੀ ਉਮੰਗ ਕੀ ਹੁੰਦੀ ਹੈ, ਜਵਾਨ ਦੀ ਤਰੰਗ ਕੀ ਹੁੰਦੀ ਹੈ, ਜਵਾਨ ਦੀ ਵਾਸ਼ਨਾ ਕੀ ਹੁੰਦੀ ਹੈ, ਜਵਾਨ ਦੀਆਂ ਖਾਹਿਸ਼ਾਂ ਕੀ ਹੁੰਦੀਆਂ ਨੇ, ਇਸ ਬੱਚੇ ਨੂੰ ਕੀ ਪਤਾ। ਜਵਾਨ ਹੋ ਕੇ ਪਤਾ ਚੱਲਦਾ ਹੈ ਜਵਾਨੀ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ ਹੈ, ਬੁਢੇਪੇ ਦੀ ਮਜਬੂਰੀ ਕੀ ਆਉਂਦੀ ਹੈ, ਬੁਢੇਪੇ ਦੀ ਕਮਜ਼ੋਰੀ ਕੀ ਆਉਂਦੀ ਹੈ, ਬੁਢੇਪੇ ਦੀ ਮਹਾਨਤਾ ਕੀ ਆਉਂਦੀ ਹੈ, ਬੁਢੇਪੇ ਦੇ ਗੁਣ ਕੀ ਆਉਂਦੇ ਨੇ। ਇੱਕ ਜਵਾਨ ਨੂੰ ਕੀ ਪਤਾ, ਭਾਵੇਂ ਬੁੱਢਾ ਉਸਦਾ ਪਿਓ ਹੋਵੇ, ਦੇਖਦਾ ਪਿਆ, ਦੇਖਣ ਨਾਲ ਕੀ ਹੈ। ਬੁੱਢੇ ਹੋ ਕੇ ਹੀ ਪਤਾ ਚੱਲਦਾ ਬੁਢੇਪਾ ਕੀ ਹੈ, ਉਂਝ ਨਹੀਂ। ਗੁਸਤਾਖੀ ਮਾਫ, ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ, ਭਾਵੇਂ ਲਾਸ਼ਾਂ ਸੈਂਕੜੇ ਦੇਖੀਆਂ ਹੋਣ, ਭਾਵੇਂ ਬੇਸ਼ੁਮਾਰ ਦਫਾ ਸ਼ਮਸ਼ਾਨ ਘਾਟ ਗਿਆ ਹੋਵੇ, ਭਾਵੇਂ ਕਈ ਮੁਰਦਿਆਂ ਨੂੰ ਇਸ਼ਨਾਨ ਕਰਾਇਆ ਹੋਵੇ।
ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ। ਸ਼ਬਦ ਨਾਲ ਸੁਰਤ ਜੋੜ ਜੋੜ ਕੇ ਜਦ ਉਸ ਉੱਚੀ ਅਵਸਥਾ ਨੂੰ ਮਨੁੱਖ ਛੂੰਹਦਾ ਹੈ ਤਾਂ ਉਸ ਨੂੰ ਪਤਾ ਚੱਲਦਾ ਸੰਤ ਕਿਸ ਨੂੰ ਕਹਿੰਦੇ ਨੇ, ਗੁਰੂ ਕਿਸ ਨੂੰ ਕਹਿੰਦੇ ਨੇ, ਪ੍ਰਭੂ ਕਿਸ ਨੂੰ ਕਹਿੰਦੇ ਨੇ। ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਏਵਡ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋ। ਕਿਸੇ ਨੂੰ ਵੇਖ ਕੇ ਇੱਕਦਮ ਫੈਸਲਾ ਕਰ ਲੈਣਾ ਤੇ ਪਹੁੰਚਿਆ ਹੋਇਆ ਫਕੀਰ ਹੈ, ਤੂੰ ਕਿਹੜੇ ਜੋ ਹੈ ਮੀਟਰ ਨਾਲ ਨਾਪ ਲੈ ਤੇ ਵੇਖ ਲੈ, ਕਿਹੜੀ ਖੁਰਦਬੀਨ ਨਾਲ ਵੇਖ ਲੈ। ਨਹੀਂ, ਤੂੰ ਪਹਿਲੇ ਪਰਮ ਪੁਰਖ ਦੇ ਬੋਲ ਸੁਣ ਕੇ ਭਰੋਸਾ ਕਰ, ਜਪ, ਤੇ ਜਪਦਿਆਂ ਜਿਹੜਾ ਤੈਨੂੰ ਅਨੁਭਵ ਹੋਵੇਗਾ ਉਹੀ ਅਸਲੀ ਦੇਖਣਾ ਹੈ, ਉਸ ਤੋਂ ਪਹਿਲੇ ਨਹੀਂ। ਇਸ ਵਾਸਤੇ ਗੁਰੂ ਨਾਨਕ ਨੇ ਆਪਣਾ ਸਰੀਰ ਇੱਕ ਪਾਸੇ ਕਰ ਦਿੱਤਾ, ਤਸਵੀਰ ਇੱਕ ਪਾਸੇ ਕਰ ਦਿੱਤੀ, ਐਲਾਨੀਆ ਕਹਿ ਦਿੱਤਾ, ਪਵਨ ਅਸਥੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਪਹਿਲੇ ਪਾਤਸ਼ਾਹ ਦੇ ਬੋਲ ਅਸੀਂ ਤਾਂ ਕਹੀ ਜਾਂਦੇ ਨੇ, ਦਸਵੇਂ ਪਾਤਸ਼ਾਹ ਨੇ ਗੱਦੀ ਦਿੱਤੀ, ਸ਼ਬਦ ਨੂੰ ਗੱਦੀ ਗੁਰੂ ਨਾਨਕ ਨੇ ਦਿੱਤੀ, ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੀ, ਖੇਡ ਸ਼ਬਦ ਦੀ ਚੱਲਦੀ ਰਹੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਸੀ, ਮੇਰੇ ਸਰੂਪ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦਾਇਬ ਕਹਿ ਹਉ। ਮੇਰੇ ਸਰੂਪ ਤੋਂ ਗੁਰੂ ਗ੍ਰੰਥ ਸਾਹਿਬ ਜੀ ਵੱਡੇ ਨੇ, ਮੈਂ ਖੁਦ ਪੁਜਾਰੀ ਹਾਂ, ਮੈਂ ਖੁਦ ਸਜਦਾ ਕਰਦਾ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਪੋਥੀ ਪਰਮੇਸ਼ਰ ਕਾ ਸਥਾਨ। ਪਹਿਲੇ ਤੇ ਸੁਣ ਕੇ ਯਾਤਰਾ ਕਰਨੀ ਹੋਵੇਗੀ, ਪਹਿਲੇ ਤੇ ਸੁਣ ਕੇ ਚੱਲਣਾ ਹੋਵੇਗਾ। ਪਰ ਸੁਣ ਕੇ ਜੋ ਚੱਲ ਪਿਆ ਭਾਵਨਾ ਕਰਕੇ, ਰਿੱਧੀਆਂ ਸਿੱਧੀਆਂ ਇਹਨੂੰ ਵੀ ਛੂਣਗੀਆਂ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਪਰ ਇੱਥੇ ਰੁਕੇਗਾ ਨਹੀਂ, ਕਿਉਂਕਿ ਪਿਆਰ ਕਰਕੇ ਚੱਲਿਆ, ਭਾਵਨਾ ਕਰਕੇ ਚੱਲਿਆ, ਸਿੱਧੀਆਂ ਕਰਕੇ ਨਹੀਂ ਚੱਲਿਆ, ਕਾਮਨਾ ਕਰਕੇ ਨਹੀਂ ਚੱਲਿਆ। ਇਹ ਦੋ ਤਰ੍ਹਾਂ ਦੇ ਚੱਲਣ ਵਾਲਿਆਂ ਦਾ ਇਹ ਫਰਕ ਹੁੰਦਾ ਹੈ। ਜੋ ਕਾਮਨਾ ਕਰਕੇ ਚੱਲਦੇ ਨੇ ਉਹ 99 ਨੇ, ਜੋ ਭਾਵਨਾ ਕਰਕੇ ਚੱਲਦਾ ਕੋਈ ਇੱਕ ਅੱਧਾ, ਇੱਕ ਅੱਧਾ। ਇਸ ਵਾਸਤੇ ਉਹ ਅਗੰਮੀ ਅਵਸਥਾ ਕਿਸੇ ਇੱਕ ਅੱਧੀ ਬਣਦੀ ਹੈ, ਬਾਕੀਆਂ ਦੀ ਨਹੀਂ ਬਣਦੀ, ਕਿਉਂਕਿ ਰਿੱਧੀਆਂ ਸਿੱਧੀਆਂ ਤੇ ਰੁਕਦਾ ਹੀ ਨਹੀਂ। ਗਾਥਾ ਇੱਕ ਮਿੰਟ ਮੈਂ ਤੁਹਾਡਾ ਹੋਰ ਲੈ ਲਵਾਂ। ਇਹ ਕਿਸ ਤਰ੍ਹਾਂ ਦੇ ਸਾਧੂ ਨੂੰ ਜੋ ਜਪ ਤਪ ਕਰਦੇ ਆ, ਭਾਵਨਾ ਨਾਲ ਕਰ ਰਿਹਾ ਸੀ, ਪਿਆਰ ਨਾਲ ਕਰ ਰਿਹਾ ਸੀ, ਦੇਵਤੇ ਪ੍ਰਗਟ ਹੋਏ। ਕਹਿਣ ਦਾ ਢੰਗ ਹੈ ਪੁਰਾਣਕ ਢੰਗ। ਉਹ ਸਾਧੂ ਨੂੰ ਕਹਿਣ ਲੱਗੇ, ਅਸੀਂ ਤੈਨੂੰ ਵਰ ਦੇਣ ਆਏ ਹਾਂ ਕਿ ਤੂੰ ਜਿਹਦੇ ਸਿਰ ਤੇ ਹੱਥ ਰੱਖੇਗਾ ਮੂਰਖ ਸਿਆਣਾ ਹੋ ਜਾਏਗਾ, ਬਿਮਾਰ ਤੰਦਰੁਸਤ ਹੋ ਜਾਏਗਾ, ਨਿਰਧਨ ਧਨਵਾਨ ਹੋ ਜਾਏਗਾ, ਅਪੰਗ ਅੰਗਾਂ ਵਾਲਾ ਹੋ ਜਾਏਗਾ, ਅੰਧਾ ਹੈ ਤੇ ਸੁਜਾਖਾ ਹੋ ਜਾਏਗਾ, ਲੰਗੜਾ ਹੈ ਤੇ ਪੈਰ ਮਿਲ ਜਾਣਗੇ, ਟੁੰਡਾ ਹੈ ਤੇ ਹੱਥ ਮਿਲ ਜਾਣਗੇ। ਅਸੀਂ ਤੈਨੂੰ ਇਹ ਵਰ ਦੇਣ ਆਇਆ, ਜਿੱਥੇ ਤੂੰ ਹੱਥ ਰੱਖੇਗਾ, ਜਿਸ ਤੇ ਹੱਥ ਰੱਖੇਗਾ, ਸਭ ਕੁਝ ਹੋ ਜਾਏਗਾ।
ਇਹ ਸਾਧੂ ਕਹਿੰਦਾ ਵਰ ਨਹੀਂ ਚਾਹੀਦਾ ਮੈਨੂੰ। ਹੈਂ, ਤੂੰ ਨਹੀਂ ਚਾਹੁੰਦਾ ਕਿਸੇ ਅੰਧੇ ਨੂੰ ਅੱਖਾਂ ਮਿਲਣ, ਕੋਈ ਬਿਮਾਰ ਤੰਦਰੁਸਤ ਹੋ ਜਾਏ, ਕੋਈ ਨਿਰਧਨ ਧਨਵਾਨ ਹੋ ਜਾਏ, ਕੋਈ ਮੂਰਖ ਸਿਆਣਾ ਹੋ ਜਾਏ, ਤੂੰ ਨਹੀਂ ਚਾਹੁੰਦਾ? ਚਾਹੁੰਦਾ ਮੈਂ। ਫਿਰ ਤੈਨੂੰ ਅਸੀਂ ਵਰ ਦੇਣ ਆਇਆ। ਕਹਿੰਦਾ ਮੇਰੇ ਹੱਥ ਰੱਖਣ ਨਾਲ ਨਾ ਹੋਵੇ, ਮੈਂ ਜਿੱਥੋਂ ਲੰਘ ਜਾਵਾਂ ਪਿੱਛੇ ਮੇਰੀ ਛਾਇਆ ਨਾਲ ਹੋਵੇ, ਮੈਨੂੰ ਨਹੀਂ ਪਤਾ ਹੋਣਾ ਚਾਹੀਦਾ ਕੌਣ ਧਨਵਾਨ ਹੋ ਗਿਆ, ਕੌਣ ਸੁਜਾਖਾ ਹੋ ਗਿਆ, ਕੌਣ ਤੰਦਰੁਸਤ ਹੋ ਗਿਆ, ਕਿਧਰੇ ਮੈਨੂੰ ਹੀ ਹੰਕਾਰ ਨਾ ਹੋ ਜਾਏ ਮੇਰੇ ਕਰਕੇ ਹੋਇਆ। ਮੇਰੇ ਹੱਥ ਰੱਖਣ ਨਾਲ ਨਹੀਂ ਹੋਣਾ ਚਾਹੀਦਾ। ਜਿੰਨਾ ਵੱਡੇ ਵੱਡੇ ਲੋਕਾਂ ਨੇ, ਮਹਾਨ ਮਨੁੱਖਾਂ ਨੇ, ਰੱਬੀ ਪਿਆਰ ਵਾਲਿਆਂ ਨੇ ਜੋ ਪਰਉਪਕਾਰ ਕੀਤੇ, ਉਹਨਾਂ ਨੇ ਨਾ ਕਦੀ ਜਤਾਇਆ ਤੇ ਨਾ ਕਦੀ ਅਹਿਸਾਸ ਕੀਤਾ ਸੀ ਕੋਈ ਪਰਉਪਕਾਰ ਕੀਤਾ। ਹੋ ਗਿਆ ਉਹਨਾਂ ਕੋਲ। ਫੁੱਲ ਦੇ ਚੋਂ ਮਹਿਕ ਨਿਕਲਦੀ ਹੈ, ਸੂਰਜ ਦੇ ਚੋਂ ਰੋਸ਼ਨੀ ਨਿਕਲਦੀ ਹੈ, ਜਲਦੇ ਦੀਵੇ ਵਿੱਚੋਂ ਪ੍ਰਕਾਸ਼ ਨਿਕਲਦਾ ਹੈ, ਪ੍ਰਕਾਸ਼ ਜੋ ਹੈ ਪਰਉਪਕਾਰ ਉਹਨਾਂ ਕੋਲ ਨਿਕਲਦਾ ਹੈ। ਉਹ ਰਿੱਧੀਆਂ ਸਿੱਧੀਆਂ ਤੇ ਰੁਕਦੇ ਨਹੀਂ। ਕਾਮਨਾ ਕਰਕੇ ਜੋ ਆਰਾਧਨਾ ਕਰ ਰਿਹਾ ਰੁਕ ਜਾਏਗਾ, ਇੱਥੇ ਹੀ ਰੁਕ ਜਾਏਗਾ। ਲੇਕਿਨ ਕਾਮਨਾ ਕਰਕੇ ਆਰਾਧਨਾ ਕਰਨ ਵਾਲਾ ਵੀ ਵਿਅਰਥ ਨਹੀਂ ਜਾਏਗਾ, ਮਿਲ ਜਾਂਦੇ ਹਨ। ਕਾਮਨਾ ਦੀ ਪੂਰਤੀ ਹੋ ਜਾਏਗੀ, ਰੁਕ ਜਾਏਗਾ। ਤੇ ਕਾਮਨਾ ਦੀ ਪੂਰਤੀ ਹੋ ਗਈ, ਸਿੱਧੀ ਹੋ ਗਈ, ਸਿੱਧੀ ਤੇ ਹੋ ਗਈ, ਹੋ ਗਈ ਹੈ ਕਾਮਨਾ ਦੀ ਪੂਰਤੀ, ਰੁਕ ਗਿਆ। ਕੀਤਾ ਹੀ ਸਭ ਕੁਝ ਕਾਮਨਾ ਵਾਸਤੇ ਸੀ, ਪਾਠ ਰਖਾਇਆ ਸੀ, ਲੰਗਰ ਚਲਾਇਆ ਸੀ, ਸਭ ਕੁਝ ਕੀਤਾ ਸੀ, ਇਸੇ ਕਾਮਨਾ ਦੀ ਪੂਰਤੀ ਵਾਸਤੇ ਹੋ ਗਈ, ਗੱਲ ਖਤਮ। ਕੀ ਜਾਣਾ ਹੁਣ ਗੁਰਦੁਆਰੇ, ਕੀ ਕਰਨਾ ਹੈ, ਕੀ ਕਰਨਾ ਹੈ ਜਪ ਤਪ ਕਰਕੇ? ਗਹਿਰਾ ਜਪ ਤੱਕ ਭਾਵਨਾ ਨਾਲ ਹੋਵੇਗਾ, ਕਾਮਨਾ ਨਾਲ ਨਹੀਂ ਹੋਵੇਗਾ। ਔਰ ਇਹ ਧਿਆਨ ਵਿਗਿਆਨਮਈ ਕੋਸ਼ ਤੇ ਚੌਥੇ ਕੋਸ਼ ਤੇ ਪਹੁੰਚਦਿਆਂ ਮਨੁੱਖ ਨੂੰ ਸਿੱਧ ਬਣਾ ਦਿੰਦਾ ਹੈ। ਪਰ ਭਗਤ ਨਹੀਂ, ਸੰਤ ਨਹੀਂ, ਬ੍ਰਹਮ gyani ਨਹੀਂ, ਹਨੂਜ਼ ਦਿੱਲੀ ਦੂਰ ਅਸਤ, ਅਜੇ ਪੜਾਓ ਅੱਗੇ ਹੈ। ਬਾਕੀ ਇਹ ਵਿਚਾਰਾਂ ਮੈਂ ਕੱਲ੍ਹ ਤੁਹਾਡੇ ਸਾਹਮਣੇ ਰੱਖਾਂਗਾ। ਖੁਲਾਸਾ ਕੀਤਾ ਇਸ ਸਮੇਂ 'ਚ, ਖੋਲੀਏ ਗੱਲ। ਇਹ ਹੁਣ ਤੁਸੀਂ ਅੱਜ ਨਿਰਣਾ ਕਰ ਲੈਣਾ, ਸਾਡਾ ਆਣਾ, ਸਾਡਾ ਜਪ ਤਪ, ਸਾਡਾ ਪੜ੍ਹਨਾ, ਸਾਡਾ ਸਭ ਕੁਝ ਕਰਨਾ ਕਿਸੇ ਕਾਮਨਾ ਕਰਕੇ ਜਾਂ ਭਾਵਨਾ ਕਰਕੇ। ਕੁਛ ਐਸੇ ਵੀ ਤਬਕੇ ਆਉਣਗੇ ਮਨੋਰੰਜਨ, ਚਲੋ ਹੋ ਆਉਂਦੇ ਹਾਂ ਗੁਰਦੁਆਰੇ, ਸਮਾਂ ਪਾਸ ਕਰਾਂਗੇ, ਨਾ ਕਾਮਨਾ ਨਾ ਭਾਵਨਾ। ਇਹ ਤਬਕਾ ਵੀ ਹੋ ਸਕਦਾ ਹੈ, ਥੋੜ੍ਹਾ ਜਿਹਾ ਹੋ ਸਕਦਾ ਹੈ। ਐਸੇ ਲੋਕ ਕਿਸੇ ਹੱਦ ਤੱਕ ਵਾਈਬ੍ਰੇਸ਼ਨ ਖਰਾਬ ਕਰ ਦੇਣ, ਜੋ ਸਤਸੰਗ ਦੀ ਬਣਦੀ ਹੈ, ਹਵਾ ਬਣਦੀ ਹੈ, ਉਹਨੂੰ ਖਰਾਬ ਕਰਦੇ, ਮਨੋਰੰਜਨ ਲਈ ਆਏ।
ਪਰ ਮੈਂ ਫਿਰ ਅਰਜ਼ ਕਰਾਂ, ਜੋ ਕਾਮਨਾ ਕਰਕੇ ਵੀ ਆਏ ਨੇ, ਭਾਵਨਾ ਕਰਕੇ ਆਏ ਨੇ, ਅਜੇ ਸਤਸੰਗ ਦੇ ਦਾਇਰੇ 'ਚ ਨੇ। ਹੋ ਸਕਦਾ ਹੈ ਕਾਮਨਾ ਕਰਨ ਵਾਲੇ ਨੂੰ ਵੀ ਕਿਧਰੇ ਰਸ ਆਉਣ ਲੱਗ ਪਵੇ ਤੇ ਉਹਦੀ ਕਾਮਨਾ ਭਾਵਨਾ ਬਣ ਜਾਏ। ਮੁਹੰਮਦ ਸਾਹਿਬ ਨੇ ਲਾਲਚ ਦਿੱਤੇ, ਹੂਰਾਂ ਮਿਲਣਗੀਆਂ, ਅੰਗੂਰੀ ਸ਼ਰਾਬ ਮਿਲੇਗੀ, ਸੋਨੇ ਦੇ ਮਹਿਲ ਮਿਲਣਗੇ। ਖਲੀਫਿਆਂ ਨੇ ਕਿਹਾ ਵੀ ਸੀ, ਮਹਾਰਾਜ ਇਹ ਕੀ, ਹਜ਼ਰਤ ਇਹ ਕੀ? ਮੁਹੰਮਦ ਸਾਹਿਬ ਕਹਿੰਦੇ ਸਨ, ਕਰਨ ਤੇ ਦਿਓ, ਕਰਨ ਤੇ ਦਿਓ। ਪਹਿਲੇ ਇਹਨਾਂ ਦੇ ਮੂੰਹ 'ਚ ਇਹੀ ਪਾਉਂਦੇ ਹਾਂ, ਫਿਰ ਦੇਖਦੇ ਹਾਂ ਅਸਲੀ ਗੱਲ ਦਾ, ਮਤਾ ਇਹਨਾਂ ਨੂੰ ਸਵਾਦ ਆ ਜਾਏ, ਮਤਾ ਕਿਧਰੇ ਨਮਾਜ਼ ਨਾਲ ਜੁੜ ਜਾਣ, ਮਤਾ ਕਿਧਰੇ ਖੁਦਾ ਨਾਲ ਜੁੜ ਜਾਣ। ਉਜਾਗਰ ਕਾਮਨਾ ਕੀਤੀ, ਪਰ ਅੰਦਰ ਮੁਹੰਮਦ ਸਾਹਿਬ ਦਾ ਅਕੀਦਾ ਇਹਨਾਂ ਨੂੰ ਖੁਦਾ ਨਾਲ ਜੋੜਨਾ ਹੈ। ਇਹਨਾਂ ਦੇ ਚੋਂ ਵੀ ਕੁਛ ਇੱਕ ਮਨੁੱਖ ਕਾਮਨਾ ਕਰਕੇ ਜਪਦੇ ਜਪਦੇ ਹੋ ਸਕਦੀ ਹੈ ਉਹਨਾਂ ਦੀ ਕਾਮਨਾ ਭਾਵਨਾ 'ਚ ਤਬਦੀਲ ਹੋ ਜਾਏ ਔਰ ਕਾਮਨਾ ਦੀ ਪੂਰਤੀ ਤੇ ਰੁਕਣ ਨਾ, ਚੱਲ ਹੀ ਪੈਣ, ਚੱਲ ਹੀ ਪੈਣ। ਇਹ ਬਾਕੀ ਖੁਲਾਸਾ ਕੱਲ੍ਹ ਤੁਹਾਡੇ ਸਾਹਮਣੇ। ਸਾਰਿਆਂ ਦਾ ਧੰਨਵਾਦ, ਬੜੇ ਟਿਕਾਅ ਨਾਲ ਸੁਣਿਆ। 2 ਦਿਨ ਮੈਂ ਹੋਰ ਤੁਹਾਡੇ ਚਰਨ ਪਰਸਣੇ ਨੇ। ਆਰੰਭ ਕੀਤਾ ਹੈ ਮਜ਼ਮੂਨ ਪੰਥ, ਪੰਥੀ ਔਰ ਧਰਮ। ਧਰਮ ਪੰਥ, ਜੋ ਚੱਲਦਾ ਹੈ ਉਹ ਪੰਥੀ ਹੈ, ਪੰਥ ਤੇ ਜੋ ਚੱਲਦਾ ਹੈ ਪੰਥੀ ਹੈ, ਜੋ ਪਹੁੰਚ ਗਿਆ ਉਹ ਧਾਰਮਿਕ ਹੈ। ਜੋ ਪੰਥ ਤੇ ਚੱਲਦਾ ਹੈ ਧਾਰਮਿਕ ਨਹੀਂ ਹੈ। ਇਸ ਵਾਸਤੇ ਬਾਣੀ ਦਾ ਪਾਠ ਕਰਨ ਵਾਲੇ, ਰੋਜ਼ ਗੁਰਦੁਆਰੇ ਆਉਣ ਵਾਲੇ, ਜਦ ਕੁਝ ਖਰਮਸਤੀਆਂ ਉਹਨਾਂ ਦੀਆਂ ਉਜਾਗਰ ਹੁੰਦੀਆਂ, ਲੋਕੀ ਕਹਿੰਦੇ ਨੇ, ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਧਾਰਮਿਕ ਨਹੀਂ ਨੇ, ਪੰਥੀ ਨੇ, ਰਸਤੇ 'ਚ ਹੀ ਨੇ। ਰਸਤੇ ਦੀਆਂ ਠੋਕਰਾਂ ਵੀ ਆਉਂਦੀਆਂ, ਰਸਤੇ ਦੀ ਧੂੜ ਵੀ ਆਉਂਦੀ। ਇਹ ਕੋਈ ਧਾਰਮਿਕ ਨਹੀਂ ਨੇ, ਪੰਥੀ ਨੇ, ਰਸਤੇ ਦੇ 'ਚ ਨੇ। ਤੇ ਜੋ ਰਸਤੇ ਦੇ 'ਚ ਵੀ ਨਹੀਂ, ਉਹਨਾਂ ਨੂੰ ਕਹਿੰਦੇ ਨੇ ਅਧਾਰਮਿਕ। ਇਸ ਤਰ੍ਹਾਂ ਇਹ ਤਿੰਨ ਸ਼੍ਰੇਣੀਆਂ ਬਣਦੇ ਨੇ, ਅਧਾਰਮਿਕ, ਪੰਥੀ, ਧਾਰਮਿਕ। ਇਹ ਫੈਸਲਾ ਹਰ ਮਨੁੱਖ ਨੇ ਕਰਨਾ। ਸਤਿਗੁਰ ਰਹਿਮਤ ਕਰਨ, ਪੰਥੀ ਤੇ ਅਸੀਂ ਹੈਗੇ ਹਾਂ, ਪਾਤਸ਼ਾਹ ਸਾਨੂੰ ਧਾਰਮਿਕ ਬਣਾਉਣ, ਟਿਕਾਣੇ ਤੇ ਪਹੁੰਚਾਉਣ। ਸਿਰਫ 2-4 ਦਫਾ ਚੂੰਕਿ ਕਾਫੀ ਬੋਲਿਆ ਗਿਆ, ਤੁਸੀਂ ਬੈਠਿਆਂ ਥੱਕ ਗਏ ਹੋਵੋਗੇ, ਤੇ ਮੈਂ ਕਥਨ ਕਰਦਿਆਂ ਕਰਦਿਆਂ ਮੇਰਾ ਕੰਠ ਸਿਰਫ 1-2 ਦਫਾ ਇਕਾਗਰਤਾ ਬਖਸ਼ਣੀ ਔਰ ਜਪ ਕੇ ਧੁਨ ਦੇ 'ਚ ਧਿਆਨ ਜੋੜਨਾ। ਮੈਂ ਫਿਰ ਅਰਜ਼ ਕਰਾਂ, ਧੁਨ ਦੇ 'ਚ ਧਿਆਨ ਜੋੜਨਾ ਕੀ ਹੈ? ਸੁਣਨਾ, ਸੁਣਨਾ। ਫਿਰ ਕਈ ਪੁੱਛਣਗੇ ਧਿਆਨ ਕਿੱਥੇ ਜੋੜੀਏ? ਅਗਰ ਧਿਆਨ ਕਿਸੇ ਹੋਰ ਪਾਸੇ ਜੋੜਿਆ ਤੇ ਸੁਣੇਗਾ ਕੌਣ? ਫਿਰ ਗਾਵੀਏ, ਸੁਣੀਏ, ਮਾਨੀਏ, ਰੱਖੀਏ ਭਾਵ। ਭਾਵਨਾ ਕਰਕੇ ਜਪ ਕਰੋ, ਗਾਓ ਤੇ ਸੁਣੋ, ਗਾਓ ਤੇ ਸੁਣੋ।
ਸੁਣਨਾ ਹੀ ਧਿਆਨ ਜੋੜਨਾ। ਅਗਰ ਧਿਆਨ ਨਹੀਂ ਤੇ ਫਿਰ ਕੌਣ ਸੁਣੇਗਾ? ਸ਼ਬਦ ਤੇ ਅੰਦਰ ਨਹੀਂ ਜਾਏਗਾ। ਸੁਣਨਾ ਹੀ ਧਿਆਨ ਜੋੜਨਾ। ਉਮੀਦ ਹੈ ਸ਼ਾਇਦ ਗੱਲ ਪਕੜ 'ਚ ਆਏਗੀ। ਅਗਰ ਧਿਆਨ ਨਾ ਹੋਇਆ, ਜ਼ਬਾਨ waheguru waheguru ਕਰਦੀ ਰਹੇਗੀ, ਮਨ ਨੇ ਨਹੀਂ ਸੁਣਨਾ।